ਹਾਂਜੀ, ਹੁਣ ਇੱਕ ਆਪਾਂ ਤੁਹਾਨੂੰ ਫੇਰ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿਹਦੇ ਵਿੱਚ ਕਿ Punjab Police ਵਾਲੀ ਜਿਹਦੀ ਕਿ ਬਈ ਇੰਟਰਵਿਊ ਦੇ ਵਿੱਚ ਫਿਰ ਫਸਦੀ ਨਜ਼ਰ ਆਉਂਦੀ ਹੈ, ਤੇ ਜਿਹੜਾ ਕਿ ਇੱਕ ਪੱਤਰਕਾਰ ਵੱਲੋਂ ਉਸ ਦੇ ਘਰੇ ਸਾਰੇ ਇਹ ਇੰਟਰਵਿਊ, ਜਿਵੇਂ ਕਿ ਇਹ ਜਦੋਂ ਜ਼ਮਾਨਤ ਹੋਣ ਤੋਂ ਬਾਅਦ ਇਹ ਘਰ ਦੇ ਵਿੱਚ ਆਉਂਦੀ ਹੈ, ਤਾਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾਵਾਂਗੇ। ਬਣੇ ਰਹੋ ਚੈਨਲ ਤੇ, ਕਿਉਂਕਿ ਵੱਡੇ ਵੱਡੇ ਖੁਲਾਸੇ ਹੋਏ ਆ ਇਹ ਇੰਟਰਵਿਊ ਦੇ ਵਿੱਚ। ਇਹਦਾ ਕਹਿਣਾ ਇਹ ਹੈ, ਜਿਹੜੇ ਵੀ ਮੇਰੇ ਤੇ ਦੋਸ਼ ਲੱਗੇ, ਪਹਿਲੇ ਨੰਬਰ ਤੇ ਵੀ ਇਹ ਚਿੱਟਾ ਪੀਂਦੀ ਸੀ, ਵੀ ਮੇਰਾ ਜਿਹੜਾ ਚੈੱਕਅਪ ਹੁੰਦਾ ਸੀ ਉਹਦੇ ਵਿੱਚ ਮੇਰੇ ਜਿਵੇਂ ਆਪਾਂ ਕਹਿ ਦਈਏ ਵੀ ਪੋਜ਼ੀਟਿਵ ਨਹੀਂ ਆਉਂਦੀਆਂ ਸੀ ਰਿਪੋਰਟਾਂ, ਸਾਰੀਆਂ ਨੈਗੇਟਿਵ ਆਉਂਦੀਆਂ ਸੀਗੀਆਂ। ਪਹਿਲੇ ਨੰਬਰ ਤੇ ਇਹ ਆ ਗਿਆ ਵੀ ਮੇਰੇ ਦੀਆਂ ਸਾਰੀਆਂ ਰਿਪੋਰਟਾਂ, ਜੋ ਵੀ ਮੇਰਾ ਟੈਸਟ ਹੋਇਆ ਜਦੋਂ ਵੀ ਮੈਂ ਚਿੱਟਾ ਪੀਂਦੀ ਹਾਂ ਜਾਂ ਨਹੀਂ, ਉਹ ਨੈਗੇਟਿਵ ਆਈਆਂ। ਜਿਵੇਂ ਕਿ ਇਹ ਬਠਿੰਡੇ ਤੋਂ ਗ੍ਰਿਫਤਾਰ ਹੋਈ ਹੈ ਤੇ ਜਿਹਦੇ ਵਿੱਚ ਵੱਡੇ ਵੱਡੇ ਖੁਲਾਸੇ ਹੋਏ ਆ। ਜਦੋਂ ਮੈਨੂੰ ਫੜਿਆ ਜਾਂਦਾ ਵੀ ਉਹ ਚਿੱਟਾ ਮੇਰਾ ਹੈ ਨਹੀਂ ਸੀ, ਕਿਸੇ ਹੋਰ ਦਾ ਸੀ। ਤਾਂ ਇਹ ਵੱਡੇ ਵੱਡੇ ਖੁਲਾਸੇ ਹੋਏ ਆ। ਪਹਿਲਾਂ ਆਪਾਂ ਦੋ ਕੁ ਮਿੰਟ ਦੀ ਵੀਡੀਓ ਸੁਣਾਵਾਂਗੇ। ਵੈਸੇ ਇੰਟਰਵਿਊ ਬਹੁਤ ਲੰਬੀ ਆ ਕਿਉਂਕਿ ਘੰਟੇ ਦੇ ਕਰੀਬ ਆ, ਪਰ ਤੁਹਾਨੂੰ ਦੋ ਕੁ ਮਿੰਟ ਦੀ ਤਾਂ ਵੀਡੀਓ ਸੁਣਾਵਾਂਗੇ, ਬਾਅਦ ਦੇ ਵਿੱਚ ਪੂਰੀ ਵੀਡੀਓ ਆਪਣੇ ਚੈਨਲ ਤੇ ਪਾਵਾਂਗੇ। ਤਾਂ ਇੱਕ ਵਾਰ ਇਹ ਵੀਡੀਓ ਸੁਣੋ ਦੋ ਮਿੰਟ ਦੀ, ਤੇ ਬਾਅਦ ਦੇ ਵਿੱਚ ਆਪਾਂ ਕਰਾਂਗੇ ਵਿਚਾਰ ਸਾਂਝੇ।
ਸਭ ਤੋਂ ਪਹਿਲੀ ਵੱਡੀ ਤੇ ਝੂਠੀ ਗੱਲ ਇਹ ਮੇਰੇ ਤੇ ਜੋ ਇਲਜ਼ਾਮ ਲਾਇਆ ਗਿਆ, ਮੈਂ ਚਿੱਟਾ ਪੀਂਦੀ ਹਾਂ ਜਾਂ ਮੈਂ ਵੇਚਦੀ ਹਾਂ।
ਹੂੰ।
ਮੇਰੀ ਚੌਦਾਂ ਸਾਲ ਦੀ ਸਰਵਿਸ ਹੋ ਗਈ ਆ। ਉਹਦੇ ਵਿੱਚ ਹਰ ਸਾਲ ਪੁਲਿਸ ਮੁਲਾਜ਼ਮਾਂ ਦਾ ਸਾਲਾਨਾ ਮੈਡੀਕਲ ਹੁੰਦਾ, ਜੋ ਅੱਜ ਤੱਕ ਕਦੇ ਵੀ ਮੇਰਾ ਪੋਜ਼ੀਟਿਵ ਨਹੀਂ ਆਇਆ। ਡੋਪ ਟੈਸਟ ਆ ਜਿਹੜਾ ਮੇਰਾ ਲਗਾਤਾਰ ਤਿੰਨ ਚਾਰ ਸਾਲਾਂ ਤੋਂ ਮੇਰੇ ਅਫਸਰਾਂ ਦੇ ਮੈਂ ਖੁਦ ਮੈਂ ਪੇਸ਼ ਕਰਦੀ ਹਾਂ, ਜੋ ਕਿ ਹਮੇਸ਼ਾ ਹੀ ਮੇਰੀ ਜਿਹੜੀ ਡੋਪ ਟੈਸਟ ਦੀ ਰਿਪੋਰਟ ਆ ਉਹ ਨੈਗੇਟਿਵ ਆਉਂਦੀ ਆ।
ਜਿਸ ਦਿਨ ਤੁਹਾਨੂੰ ਫੜਿਆ ਗਿਆ ਪੁਲਿਸ ਦਾ ਐਫ ਆਈ ਆਰ ਦੇ ਮੁਤਾਬਕ ਕਿ ਤੁਸੀਂ ਥਾਰ 'ਚ ਜਾ ਰਹੇ ਸੀ, ਪੁਲਿਸ ਨੇ ਨਾਕਾ ਲਾਇਆ, ਤੁਹਾਨੂੰ ਰੋਕਿਆ ਗਿਆ, ਸਤਾਰਾਂ ਗ੍ਰਾਮ ਚਿੱਟਾ ਤੁਹਾਡੀ ਗੱਡੀ 'ਚੋਂ ਮਿਲਿਆ, ਉਹ ਵੇਚਣ ਚੱਲੇ ਸੀ ਤੁਸੀਂ?
ਨਹੀਂ ਜੀ, ਬਿਲਕੁਲ ਵੀ ਨਹੀਂ। ਮੈਂ ਸਹੀ ਤਿੰਨ ਵਜੇ ਆਪਣੇ ਪੁਲਿਸ ਲਾਈਨ ਦੇ ਵਿੱਚੋਂ, ਦੋ ਅਪ੍ਰੈਲ ਦੀ ਗੱਲ ਹੈ ਇਹ, ਸਹੀ ਤਿੰਨ ਵਜੇ ਆਪਣੀ ਡਿਊਟੀ ਤੋਂ ਉੱਤੋਂ ਪੁਲਿਸ ਲਾਈਨ ਦੇ ਵਿੱਚੋਂ ਮੈਂ ਨਿਕਲੀ ਹਾਂ। ਦਸ ਮਿੰਟਾਂ ਦੇ ਵਿੱਚ ਦੀ ਮੈਂ ਨੰਨੀ ਸ਼ਾਹ ਚੌਂਕ ਦੇ ਉੱਤੇ ਪਹੁੰਚ ਜਾਂਦੀ ਹਾਂ। ਵੀਹ ਤੀਹ ਦੀ ਸਪੀਡ ਆ ਮੇਰੀ, ਨਾਰਮਲ ਆ ਰਹੀ ਹਾਂ ਮੈਂ। ਉਸ ਤੋਂ ਬਾਅਦ ਕੀ ਮੈਨੂੰ ਅਚਾਨਕ ਉੱਥੇ ਰੋਕਿਆ ਜਾਂਦਾ, ਮੇਰੀ ਚੈਕਿੰਗ ਕੀਤੀ ਜਾਂਦੀ ਆ, ਜਦ ਕਿ ਮੈਨੂੰ ਅਗਰ ਮੇਰੇ ਦਿਲ ਵਿੱਚ ਕੁਛ ਹੁੰਦਾ, ਮੈਂ ਗੱਡੀ ਲੌਕ ਕਰਕੇ ਇਹ ਵੀ ਕਹਿ ਸਕਦੀ ਹਾਂ ਵੀ ਮੇਰੇ ਕੋਲੇ ਵੀ ਕੁਛ, ਮੈਨੂੰ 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 ਡਰ ਹੁੰਦਾ ਜੇ, ਠੀਕ ਹੈ।
ਹੂੰ।
ਮੈਂ ਕਿਸੇ ਵੀ ਅਫਸਰ ਨੂੰ ਮੈਂ ਫੋਨ ਪਹਿਲਾਂ ਹੀ ਲਾ ਸਕਦੀ ਸੀ। ਮੇਰੇ ਤੇ ਇਹ ਵੀ ਇਲਜ਼ਾਮ ਲੱਗਿਆ ਵੀ ਕਿਸੇ ਅਫਸਰ ਦੇ ਨਾਲ ਮੈਂ।
ਨਹੀਂ ਨਹੀਂ, ਤੁਸੀਂ ਕਿਹਾ ਕਿ ਮੈਂ ਖੜ ਜਾਓ, ਮੈਂ ਅਫਸਰ ਨਾਲ ਗੱਲ ਕਰਾਉਣੀ ਹੈ।
ਹਾਂਜੀ ਹਾਂ, ਨਹੀਂ ਮੈਂ ਬਿਲਕੁਲ ਨਹੀਂ ਕਿਹਾ। ਜੇ ਮੈਂ ਇਹ ਚੀਜ਼ ਕਹਿਣੀ ਹੁੰਦੀ, ਮੈਂ ਪਹਿਲਾਂ ਲੌਕ ਲਾਉਂਦੀ ਗੱਡੀ ਨੂੰ, ਫਿਰ ਮੈਂ ਅਫਸਰ ਨਾਲ ਗੱਲ ਕਰਦੀ ਤੇ ਇਹਨਾਂ ਦੀ ਗੱਲ ਕਰਵਾਉਂਦੀ, ਮੇਰੇ ਤੇ ਕਾਰਵਾਈ ਪੈਂਦੀ ਨਾ।
ਤੁਸੀਂ ਵਰਦੀ 'ਚ ਸੀਗੇ ਕਿ ਸਿਵਲ ਸੀ?
ਨਹੀਂ ਜੀ, ਮੈਂ ਸਿਵਲ ਦੇ ਵਿੱਚ ਸੀਗੀ।
ਤਾਂ ਤੁਸੀਂ ਇਹ ਕਹਿ ਰਹੇ ਹੋ ਕਿ ਤੁਸੀਂ ਡਿਊਟੀ ਤੋਂ ਨਿਕਲੇ, ਡਿਊਟੀ ਤੇ ਤਾਂ ਵਰਦੀ 'ਚ ਹੁੰਦਾ ਬੰਦਾ,
ਨਹੀਂ ਜੀ, ਉੱਥੇ ਸਿਵਲ ਡਰੈਸ ਦੇ ਵਿੱਚ ਡਿਊਟੀ ਹੁੰਦੀ ਆ। ਜਿਵੇਂ ਨਹੀਂ ਜੀ, ਜਿਵੇਂ ਪੁਲਿਸ ਲਾਈਨ ਦੇ ਵਿੱਚ ਇੱਕ ਹਸਪੀਟਲ ਆ, ਜਿੱਥੇ ਕਿ ਉੱਥੇ ਮੁਲਾਜ਼ਮਾਂ ਦੀ ਪਹਿਲਾਂ ਹੀ ਕਮੀ ਆ।
ਵਰਦੀ ਨਹੀਂ ਪਾਈ ਹੁੰਦੀ। ਹੂੰ।
ਜਿਹੜੇ ਦੋ ਤਿੰਨ ਮੁਲਾਜ਼ਮ ਉੱਥੋਂ ਪਹਿਲਾਂ ਰਿਟਾਇਰ ਹੋ ਚੁੱਕੇ ਆ, ਜਿਹਦੇ ਕਰ ਕਮੀ ਹੋਣ ਕਰਕੇ ਉੱਥੇ ਦੋ ਤਿੰਨ ਜਿਹੜੇ ਪੁਲਿਸ ਦੇ ਮੁਲਾਜ਼ਮ ਆ ਉੱਥੇ ਲਾਏ ਜਾ ਸਕਦੇ ਔਰ ਲੱਗ ਸਕਦੇ ਨੇ।
ਇਹ ਲਵਾਈ ਤੁਸੀਂ ਸਿਫਾਰਿਸ਼ ਕਰਕੇ, ਤੁਹਾਡੀ ਅਪਰੋਚ ਹੈ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ। ਮੈਂ ਜੋ ਵੀ ਅਗੇ ਪਹਿਲਾਂ ਵੀ, ਮੈਂ ਕਾਫੀ ਟਾਈਮ ਪਹਿਲਾਂ ਵੀ ਡਿਊਟੀ ਕੀਤੀ ਆ, ਮੈਂ ਇਸ ਚੀਜ਼ ਦਾ ਮੈਡੀਕਲੀ ਜੋ ਵੀ ਹੁੰਦਾ ਇਹਦੇ ਬਾਰੇ ਨੌਲੇਜ ਰੱਖਦੀ ਆ, ਤਾਂ ਕਰਕੇ ਮੇਰੀ ਉੱਥੇ ਡਿਊਟੀ ਰਹੀ ਹੈ ਇੱਥੇ। ਮੈਂ ਅਫਸਰਾਂ ਦੇ ਮੈਂ ਪੇਸ਼ ਹੋ ਕੇ ਜੋ ਵੀ ਆ ਆਪਣਾ ਪੱਖ ਰੱਖਿਆ ਵੀ ਮੈਂ ਐਵੇਂ ਕਰਕੇ ਮੈਂ ਠੀਕ ਨਹੀਂ ਸੀਗੀ। ਮੈਨੂੰ ਉਸ ਟਾਈਮ ਬੈਕ ਦੀ ਪ੍ਰੋਬਲਮ ਵੀ ਸੀਗੀ।
ਹੂੰ
ਮੇਰੀ ਮਾਨਸਾ ਡਿਊਟੀ ਸੀਗੀ, ਮਾਨਸਾ ਤੋਂ ਮੈਂ ਅਫਸਰ ਦੇ ਸੀਨੀਅਰ ਦੇ, ਮੈਂ ਆਪਦੀ ਕੋਈ ਵੀ ਬੰਦਾ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਆਪਾਂ ਸੀਨੀਅਰ ਅਫਸਰ ਦੇ ਪੇਸ਼ ਹੁੰਨੇ ਆ ਐਪਲੀਕੇਸ਼ਨ ਲੈ ਕੇ।
ਹੂੰ
ਮੈਂ ਪੇਸ਼ ਹੋਈ ਵੀ ਸਰ ਮੈਨੂੰ ਦੂਰ ਆਉਣਾ ਜਾਣ ਤੋਂ ਮੈਨੂੰ ਪ੍ਰੋਬਲਮ ਆ, ਮੇਰੇ ਤੇ ਇਸ ਤਰ੍ਹਾਂ ਹੀ ਕਰਕੇ ਵੀ ਮੇਰੀ ਜਿਹੜੀ ਬਦਲੀ ਇੱਥੋਂ ਦੀ ਹੋਈ ਵੀ ਆ, ਮੈਨੂੰ ਇੱਥੇ ਨੇੜੇ ਜਿਹੜਾ ਮੇਰਾ ਘਰ ਆ, ਮੈਂ ਪੰਜਾਹ ਲੱਖ ਲੋਨ ਲੈ ਕੇ ਮੈਂ ਘਰ ਬਣਾਇਆ ਹੋਇਆ, ਮੈਂ ਉੱਥੇ ਕਿਰਾਏ ਤੇ ਰਹਿਣ ਨਾਲੋਂ ਮੈਂ ਆਪਦੇ ਘਰ ਦੇ ਵਿੱਚ ਵੀ ਰਵਾਂ।
ਪਰ ਤੁਹਾਡੇ ਤੇ ਦੋਸ਼ ਹੈ ਨਾ ਕਿ ਤੁਹਾਡੀ ਡਿਪਾਰਟਮੈਂਟ ਦੇ ਸੀਨੀਅਰ ਅਫਸਰਾਂ ਨਾਲ ਪਿਓਰ ਸੈਟਿੰਗ ਹੈ, ਕਈਆਂ ਨਾਲ ਤੁਹਾਡੇ ਸਬੰਧ ਹੈ, ਇਹ ਤੁਹਾਡੇ ਬਾਰੇ ਕਿਹਾ ਗਿਆ। ਔਰ ਇਹ ਕਿਹਾ ਗਿਆ ਕਿ ਮਾਨਸਾ ਡਿਊਟੀ ਹੋਣ ਦੇ ਨਾਤੇ ਬਠਿੰਡਾ ਤੁਸੀਂ ਬੈਠੇ ਹੋ, ਇਦੋਂ ਵੱਡੀ ਪ੍ਰਿਵਿਲੇਜ ਤੁਹਾਨੂੰ ਕੀ ਦੇਊਗੀ?
ਨਹੀਂ ਜੀ, ਬਿਲਕੁਲ ਵੀ ਨਹੀਂ। ਮੈਂ ਆਪਦੇ ਸੀਨੀਅਰ ਅਫਸਰਾਂ ਨੂੰ, ਕੋਈ ਵੀ ਆ, ਕਿਤੇ ਵੀ ਕਿਸੇ ਵੀ ਜ਼ਿਲ੍ਹੇ ਦਾ ਕੋਈ ਵੀ ਸੀਨੀਅਰ ਅਫਸਰ ਆ, ਉਹ ਆਪਣੇ ਜਿਹੜੇ ਨੀਚੇ ਵਾਲੇ ਮੁਲਾਜ਼ਮ ਆ ਉਹਨਾਂ ਨੂੰ ਉਹਨਾਂ ਦੀ ਪ੍ਰੋਬਲਮ ਸੁਣਨ ਵਾਸਤੇ ਹੀ ਬੈਠੇ ਹੁੰਦੇ ਜਿਹੜੇ ਸੀਨੀਅਰ ਅਫਸਰ ਨੇ। ਮੈਨੂੰ ਜੇ ਕੋਈ ਪ੍ਰੋਬਲਮ ਸੀ, ਮੈਂ ਆਪਦੀ ਰਿਟਨ ਦੇ ਵਿੱਚ ਮੈਂ ਐਪਲੀਕੇਸ਼ਨ ਦਿੱਤੀ ਹੋਈ ਆ।
ਹਾਂਜੀ, ਇਹ ਸੀ ਅਮਨਦੀਪ ਕੌਰ, ਜਿਹੜੀ ਕਿ Punjab Police ਵਾਲੀ, ਜਿਹਨੂੰ ਕੋਈ ਕਾਂਸਟੇਬਲ ਦੇ ਨਾਂ ਤੇ ਜਾਣਿਆ ਜਾਂਦਾ, ਅਮਨਦੀਪ ਕੌਰ Punjab Police ਵਾਲੀ, ਜਿਹਨੂੰ ਤੋਂ ਸਤਾਰਾਂ ਗ੍ਰਾਮ ਚਿੱਟਾ ਬਰਾਮਦ ਹੁੰਦਾ। ਤੇ ਪਰ ਜਿਹੜਾ ਕਿ ਹੁਣ ਸਵਾਲ ਇਹ ਉੱਠਦੇ ਆ ਵੀ ਬਹੁਤ ਛੇਤੀ ਇਹਦੀ ਜ਼ਮਾਨਤ ਹੋ ਜਾਂਦੀ ਹੈ। ਤਾਂ ਜਿਵੇਂ ਹੁਣ ਗੱਲ ਕਰੀਏ ਆਪਾਂ, ਜਿਵੇਂ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚੱਕੀ ਆ, ਜੋ ਵੀ ਨਸ਼ਾ ਤਸਕਰ ਛੋਟਾ ਵੱਡਾ ਹਰ ਕਿਸੇ ਦਾ ਘਰ ਢਾਇਆ ਜਾਂਦਾ, ਤੇ ਜਿਹੜੀ ਇਹ Punjab Police ਵਾਲੀ ਆ, ਇਹਦੇ ਤੇ ਸਵਾਲ ਇਹ ਉੱਠਦੇ ਆ ਵੀ C M Bhagwant Mann ਦੀ ਇਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ? ਹਰ ਕਿਸੇ ਦੇ ਨਸ਼ੇ ਤਸਕਰ ਦੇ ਘਰ ਤੇ ਬੁਲਡੋਜ਼ਰ ਫੇਰਿਆ ਜਾਂਦਾ, ਤਾਂ ਫਿਰ ਇਹ Punjab Police ਵਾਲੀ ਦੇ ਘਰ ਤੇ ਕਿਉਂ ਨਹੀਂ ਫੇਰਿਆ ਗਿਆ? ਦੱਸੋ। ਪਹਿਲਾ ਸਵਾਲ ਇਹ ਪੱਤਰਕਾਰਾਂ ਦਾ ਜੋ ਸਰਕਾਰ ਨੂੰ ਆ, ਕਿਉਂਕਿ ਇਹ ਜਿਹੜੀ ਇੱਕ ਮੁਹਿੰਮ ਚੱਲੀ ਆ, ਇਹ ਇੱਕ ਦਾਅਵਾ ਕਰ ਰਹੇ ਆ ਵੀ ਇਕੱਤੀ ਮਈ ਤੱਕ ਚਿੱਟੇ ਦਾ ਸਫਾਇਆ ਕਰਨਾ, ਤੇ ਵੱਡੇ ਵੱਡੇ ਅਫਸਰ ਫੜੇ ਜਾਂਦੇ ਆ। ਤਾਂ ਜਿਹਦੇ ਵਿੱਚ ਹੁਣ ਜੇ ਗੱਲ ਕਰੀਏ ਛੋਟੇ-ਮੋਟੇ ਨਸ਼ੇ ਤਸਕਰਾਂ ਤੇ ਜਿਹੜੀ ਆਪਣੇ ਵੱਲੋਂ ਪੂਰਾ ਸਕੰਜਾ ਕੱਸ ਰੱਖਿਆ, ਤੇ ਜੇ ਕੋਈ ਵੱਡਾ ਅਫਸਰ ਮਿਲ ਜਾਂਦਾ ਤਾਂ ਉਹਦੇ ਇਹ ਕਹਿਣ ਦਾ ਮਤਲਬ ਵੀ ਆਪਣੀ ਕਾਰਵਾਈ ਕਰਨ ਤੇ ਢਿੱਲ ਰੱਖਦੇ ਆ। ਜਿਵੇਂ ਹੁਣ Punjab Police ਵਾਲੀ ਅਮਨਦੀਪ ਕੌਰ, ਇਹਦੇ ਘਰ ਦੀ ਅੱਜ ਦੀ ਇਹ ਇੰਟਰਵਿਊ ਆ, ਜਿਹਦੇ ਵਿੱਚੋਂ ਇੱਕ ਪੱਤਰਕਾਰ ਤੋਂ ਇਹਨੂੰ ਪੁੱਛਿਆ ਜਾਂਦਾ ਪਹਿਲੇ ਨੰਬਰ ਤੇ ਵੀ ਤੁਸੀਂ ਚਿੱਟਾ ਪੀਂਦੇ ਹੋ ਜਾਂ ਵੇਚਦੇ ਵੀ ਹੋ, ਤੇ ਬਾਕੀ ਜਿਹੜੇ ਵੱਡੇ ਖੁਲਾਸੇ ਹੋਰ ਹੋਏ ਆ ਵੀ ਤੁਹਾਡੇ ਨਜਾਇਜ਼ ਸੰਬੰਧ ਦੱਸੇ ਜਾਂਦੇ ਆ ਵੱਡੇ ਅਫਸਰਾਂ ਨਾਲ, ਤਾਂ ਪਰ ਇਹਨੇ ਉੱਥੇ ਇਨਕਾਰ ਕੀਤਾ ਵੀ ਨਹੀਂ, ਇਹ ਸਭ ਕੁਝ ਝੂਠ ਆ। ਪਹਿਲੇ ਨੰਬਰ ਤੇ ਵੀ ਜਦੋਂ ਮੈਂ ਚਿੱਟਾ ਜੇ ਪੀਂਦੀ ਹੁੰਦੀ ਤਾਂ ਮੇਰੀ ਰਿਪੋਰਟ ਪੋਜ਼ੀਟਿਵ ਆਉਂਦੀ, ਮੇਰੀਆਂ ਸਾਰੀਆਂ ਰਿਪੋਰਟਾਂ ਨੈਗੇਟਿਵ ਆ। ਦੂਜੇ ਨੰਬਰ ਤੇ ਜਿਹੜਾ ਕਿ ਵੀ ਜਿਹੜਾ ਮੇਰੇ ਤੇ ਦੋਸ਼ ਲੱਗਿਆ, ਇਹ ਚਿੱਟਾ ਕਿਸੇ ਦਾ ਸੀ ਜਿਹੜਾ ਕਿ ਮੈਨੂੰ ਫਸਾਇਆ ਗਿਆ, ਇਸ ਕਰਕੇ ਮੇਰੀ ਜਲਦੀ ਜ਼ਮਾਨਤ ਹੋਈ ਆ।
ਇਹਨੇ ਇਹ ਸਵਾਲ ਆਪਣੇ ਵੱਲੋਂ ਕੀਤੇ, ਪਰ ਹੁਣ ਸਵਾਲ ਉੱਠਦੇ ਆ ਇਹ ਵੀ ਜਦੋਂ ਸਤਾਰਾਂ ਗ੍ਰਾਮ ਬਰਾਮਦ ਹੋਇਆ, ਸਾਰੀ ਇਨਕੁਆਇਰੀ ਹੋ ਕੇ, ਤਾਂ ਫਿਰ ਜਦੋਂ ਜਿਹਦੇ ਤੋਂ ਗਿਰ- ਜਿਹਦੇ ਤੋਂ ਬਰਾਮਦ ਹੋਇਆ ਉਹੀ ਉਹਦਾ ਦੋਸ਼ੀ ਹੁੰਦਾ, ਤਾਂ ਫਿਰ ਸਤਾਰਾਂ ਗ੍ਰਾਮ 'ਚ ਇਹ ਵੀਹ ਬਾਈ ਦਿਨਾਂ ਬਾਅਦ ਬਾਹਰ ਆ ਜਾਂਦੀ ਹੈ। ਤੇ ਦੂਜੀ ਗੱਲ ਜਿਹੜੀ ਇਹਦੀ ਘੜੀਆਂ ਦੀ ਗੱਲ ਵੀ ਤੀਹ ਤੀਹ ਲੱਖ ਦੀਆਂ, ਇਹ ਕਹਿੰਦੀ ਵੀ ਮੈਨੂੰ ਜਿਹੜੇ ਪਹਿਲੇ ਨੰਬਰ ਤੇ ਤਾਂ ਵੀ ਉਹ ਇੰਨੀ ਮਹਿੰਗੀ ਘੜੀ ਹੈ ਨਹੀਂ, ਤੀਹ ਲੱਖ ਦੀ ਹੈ ਨਹੀਂ। ਤੇ ਬਾਕੀ ਜਿਹੜੀ ਰਹਿ ਗਈ ਗੱਲ ਤੁਸੀਂ ਫੋਨਾਂ ਦੀ, ਫੋਨ ਤਾਂ ਨਾਰਮਲ ਬੰਦੇ ਕੋਲੇ ਵੀ ਆਈਫੋਨ ਤਾਂ, ਵੀ ਮੇਰੀ ਕੋਈ ਪੰਜਾਹ ਹਜ਼ਾਰ ਤਨਖਾਹ ਨਹੀਂ, ਮੇਰੀ ਪਚਾਸੀ ਹਜ਼ਾਰ ਤਨਖਾਹ। ਇਹ ਵੀ ਆਪਾਂ ਤੁਹਾਨੂੰ ਸਾਂਝੀ ਕਰ ਦਈਏ ਗੱਲ, ਕਿਉਂਕਿ ਜਿਹੜੇ ਲੋਕ ਕਹਿੰਦੇ ਸੀ ਵੀ ਪੰਜਾਹ ਹਜ਼ਾਰ ਤਨਖਾਹ ਵਾਲੇ ਕੋਈ ਵੀ ਪੁਲਿਸ ਅਫਸਰ ਇੰਨਾ ਕੁਝ ਨਹੀਂ ਲੈ ਸਕਦਾ, ਤੀਹ ਤੀਹ ਲੱਖ ਦੀਆਂ ਘੜੀਆਂ, ਗੱਡੀਆਂ, ਇੰਨੀ ਪ੍ਰਾਪਰਟੀ ਕਿੱਥੋਂ ਆਊਗੀ ਪੰਜਾਹ ਹਜ਼ਾਰ ਜਿਹਦੀ ਤਨਖਾਹ ਹੋਵੇ। ਤਾਂ ਹੁਣ ਇਹ ਜਿਵੇਂ ਇਹਦੇ ਦੱਸਿਆ ਗਿਆ ਵੀ ਉਹ ਘੜੀਆਂ ਮੈਨੂੰ ਸਾਡੇ ਜੋ ਵੀ ਰਿਸ਼ਤੇਦਾਰ ਜਿਵੇਂ ਕੁਝ ਭੇਜ ਦਿੰਦੇ ਆ, ਫੋਨ ਵਗੈਰਾ ਭੇਜਤਾ, ਬਾਹਰਲੇ ਦੇਸ਼ਾਂ 'ਚ ਜਿਵੇਂ ਜਾਂਦੇ ਸਾਡੇ ਕੋਈ ਐਂ ਭੈਣ ਭਾਈ ਜਾਂਦੇ ਆ, ਤਾਂ ਇਹ ਪੱਤਰਕਾਰ ਨੂੰ ਕਿਹਾ ਗਿਆ ਵੀ ਮੈਨੂੰ ਇਹ ਗਿਫਟ ਕੀਤੀਆਂ ਹੋਈਆਂ। ਹੁਣ ਇਹ ਦੱਸੋ ਵੀ ਤੀਹ ਤੀਹ ਲੱਖ ਦਾ ਕੋਈ ਗਿਫਟ ਕਿਹਨੂੰ ਦੇ ਦੂਗਾ? ਤਾਂ ਇਹ ਮੰਨੀ ਨਹੀਂ, ਪਰ ਇਹਨੇ ਆਪਣੇ ਨੂੰ ਇਹ ਕਿਹਾ ਵੀ ਤੀਹ ਲੱਖ ਦੀ ਘੜੀ ਹੈ ਨਹੀਂ ਇਹ। ਜਿਹੜੇ ਦੋਸ਼ ਲੱਗੇ ਆ, ਜਿੰਨੇ ਵੀ ਦੋਸ਼ ਲੱਗੇ ਆ, ਸਾਰੇ ਝੂਠੇ ਆ। ਤੇ ਬਾਕੀ ਰਹਿ ਗਈ ਗੱਲ ਚਿੱਟਾ ਪੀਣ ਦੀ, ਚਿੱਟਾ ਮੈਂ ਜੋ ਬਿਲਕੁਲ ਵੀ ਇਹ ਸਰਾਸਰ ਝੂਠ ਆ, ਜਿਹੜਾ ਚਿੱਟਾ ਮੇਰੇ ਤੋਂ ਫੜਿਆ ਵੀ ਗਿਆ ਉਹ ਵੀ ਕਿਸੇ ਦਾ ਸੀ। ਤੇ ਰਹਿ ਗਈ ਗੱਲ ਇਹ ਪ੍ਰਾਪਰਟੀ ਦੀ, ਪ੍ਰਾਪਰਟੀ ਜਿਹੜਾ ਕਿ ਮੈਂ ਪੰਜਾਹ ਲੱਖ ਦਾ ਇੱਕ ਲੋਨ ਚੱਕਿਆ, ਜਿਹਦੇ ਵਿੱਚ ਪੱਤਰਕਾਰ ਤੋਂ ਉਦੋਂ ਪੁੱਛਿਆ ਜਾਂਦਾ ਵੀ ਫਿਰ ਇਹਦੇ ਵਿੱਚ ਤਾਂ ਤੁਹਾਡੇ ਖਰਚੇ ਵੀ ਹੋਣਗੇ, ਕਿਉਂਕਿ ਜਿਹੜਾ ਕਿ ਹੁਣ ਤੁਸੀਂ ਦੱਸਦੇ ਹੋ ਵੀ ਜਿਹੜਾ ਪੰਜਾਹ ਲੱਖ ਦਾ ਲੋਨ ਚੱਕਿਆ ਉਹਦੇ ਵਿੱਚ ਘਰ ਦੇ ਖਰਚੇ, ਹੋਰ ਵੀ ਬਹੁਤ ਕੁਝ, ਇਹ ਪੱਤਰਕਾਰ ਦੇ ਸਵਾਲ ਸੀ ਉਹਨੂੰ। ਪਰ ਇਹਨੇ ਆਪਣੇ ਬੰਨਿਓ ਸਾਰੀ ਗੱਲ ਦਾ ਜਿਵੇਂ ਖੁਲਾਸਾ ਕਰਦੇ ਹੋਏ ਕਿਹਾ ਵੀ ਮੇਰੇ ਤੇ ਸਭ ਦੋਸ਼ ਝੂਠੇ ਆ। ਚਲੋ ਜੀ, ਪੂਰੀ ਵੀਡੀਓ ਆਪਾਂ ਇੰਟਰਵਿਊ ਆਪਣੇ ਹੀ ਚੈਨਲ ਤੇ ਪਾਵਾਂਗੇ। ਇਸ ਵੀਡੀਓ ਦੇ ਨਾਲ ਅਗਲੀ ਵੀਡੀਓ ਤੁਹਾਨੂੰ ਉਹ ਵੀ ਮਿਲ ਜਾਣੀ ਹੈ, ਕਿਉਂਕਿ ਵੀਡੀਓ ਲੰਬੀ ਸੀ ਤਾਂ ਵੀਡੀਓ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤਾਂ ਪੂਰੀ ਇੰਟਰਵਿਊ ਸੁਣਨ ਵਾਸਤੇ ਆਪਣੇ ਹੀ ਚੈਨਲ ਤੇ ਇੱਕ ਉਹ ਆਪਾਂ ਨਾਲ ਦੀ ਨਾਲ ਤੁਰੰਤ ਇਹਦੀ ਵੀਡੀਓ ਇੱਕ ਹੋਰ ਪਾਵਾਂਗੇ, ਪੂਰੀ ਇੰਟਰਵਿਊ। ਚਲੋ ਜੀ, ਫਿਰ ਅਪੀਲ ਕਰਦੇ ਆਪਾਂ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।